ਹਾਲੇ ਤਾਂ ਪਿਛਲੇ ਹੜ੍ਹਾਂ ਦੇ ਝੰਬੇ ਹੋਏ ਕਿਸਾਨ ਨਾਰਮਲ ਜ਼ਿੰਦਗੀ ਦੇ ਵਿੱਚ ਨਹੀਂ ਆਏ ਸਨ ਕਿ ਦੁਬਾਰਾ ਤੋਂ ਉਹਨਾਂ ਖੇਤਰਾਂ ਦੇ ਵਿੱਚ ਪਾਣੀ ਚੜ੍ਹ ਗਿਆ।
ਇਸੇ ਵਿਚਾਲੇ ਅੱਜ ਆਮ ਆਦਮੀ ਪਾਰਟੀ ਨੇ ਵੀ ਆਪਣਾ ਉਮੀਦਵਾਰ ਐਲਾਨ ਦਿੱਤਾ। ਆਖਿਰਕਾਰ ਉਸ ਉਮੀਦਵਾਰ ਬਾਰੇ ਥੋੜੀ ਜਿਹਾ ਚਾਨਣਾ ਪਾਇਆ ਜਾਵੇ।
ਤੇ ਕਾਂਗਰਸ ਪਾਰਟੀ ਨੇ ਵੀ ਆਪਣਾ ਉਮੀਦਵਾਰ ਐਲਾਨਤਾ। ਉਹਨਾਂ ਨੇ ਕਰਨਵੀਰ ਸਿੰਘ ਬੁਰਜ ਨੂੰ ਆਪਣਾ ਉਮੀਦਵਾਰ ਬਣਾ ਲਿਆ। ਉਨਤਾਲੀ ਹਜ਼ਾਰ ਕਰੋੜ ਰੁਪਈਆ ਕੁਝ ਸਮਾਂ ਪਹਿਲਾਂ ਐਲਾਨਿਆ, ਬਾਹਠ ਹਜ਼ਾਰ ਕਰੋੜ ਕੱਲ੍ਹ ਹੋਰ ਐਲਾਨਤਾ ਕਿ ਜਿਹੜੇ ਲੋਕ ਰਾਵਣ ਨੂੰ ਸਾੜਨ ਵਾਸਤੇ ਅੱਗ ਲਾਉਣ ਜਾਂਦੇ ਨੇ ਉਹਨਾਂ ਤੇ ਪੈਂਤੀ ਕਿਸਮ ਦੇ ਸਵਾਲ ਉੱਠਦੇ ਆ।
ਜੀ।
ਕਿਸਾਨਾਂ ਤੇ ਦੋਸ਼ ਤਾਂ ਲੱਗ ਰਹੇ ਨੇ ਕਿ ਉਹ ਪਰਾਲੀ ਸਾੜਦੇ ਆ, ਪਰ ਜਿਹੜਾ ਇਹ ਕਦਮ ਚੱਕਿਆ ਜਾਂਦਾ ਕਦੇ ਇਹਦੇ ਬਾਰੇ ਵੀ ਕਿਸੇ ਨੇ ਸੋਚਿਆ? ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਵਿੱਚ ਸ਼ਾਮਲ ਕਰਾ ਲਿਆ ਕਿ ਹਿੰਦੂ ਸਿੱਖ ਏਕਤਾ ਪਕਾਉਣੀ ਹੈ।
ਜਿਹੜਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਸਿੱਖ ਜਥੇਬੰਦੀਆਂ ਨੂੰ, ਉਹਨਾਂ ਦੇ ਜਥਿਆਂ ਨੂੰ ਇਜਾਜ਼ਤ ਦੇ ਦਿੱਤੀ ਗਈ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਤੋੜ। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੁੰਦੇ ਹਾਂ ਲੈ ਕੇ ਹਫ਼ਤਾ ਭਰ ਦੀਆਂ ਕੁਝ ਖਾਸ ਸਰਗਰਮੀਆਂ। ਤੇ ਹੁਣ ਸਭ ਤੋਂ ਪਹਿਲਾਂ ਇਸ ਖਬਰ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਕੋਮਲ ਕਪੂਰ ਜੀ। ਹੋ
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਇੱਕ ਪਾਸੇ ਹਜ ਜਿਹੜੇ ਹੜ੍ਹ ਆਏ ਨੇ ਉਹਨਾਂ ਨੂੰ ਲੈ ਕੇ ਹਲੇ ਤੱਕ ਜਿਹੜਾ ਨੁਕਸਾਨ ਦੀ ਭਰਪਾਈ ਨਹੀਂ ਹੋ ਸਕੀ, ਦੂਜੇ ਪਾਸੇ ਮੁੜ ਤੋਂ ਕਿਹਾ ਜਾ ਰਿਹਾ ਹੈ ਕਿ ਡੈਮਾਂ ਦੇ ਗੇਟ ਖੁੱਲ੍ਹਣੇ ਨੇ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਮੌਸਮ ਹੈ ਦੁਬਾਰਾ ਤੋਂ ਬਦਲਣ ਵਾਲਾ ਹੈ ਤੇ ਮੀਂਹ ਵੀ ਰਵੇਗਾ।
ਦੇਖੋ, ਪਹਿਲਾਂ ਭਾਵੇਂ ਭਾਰਤ ਦੇ ਮੌਸਮ ਵਿਭਾਗ ਦੀ ਕੋਈ ਪੇਸ਼ਨਗੋਈ ਸੱਚ ਹੋਈ ਹੋਵੇ ਨਾ ਹੋਈ ਹੋਵੇ, ਹੁਣ ਥੋੜ੍ਹਾ ਜਿਹਾ ਫਰਕ ਪੈ ਗਿਆ। ਸੋ ਮੌਸਮ ਨੂੰ ਦੇਖਦੇ ਹੋਏ ਡੈਮਾਂ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ, ਉਹਦੇ ਨਾਲ ਕਿਸਾਨਾਂ ਦੇ ਸਾਹ ਸੁੱਤੇ ਗਏ।
ਜੀ।
ਕਈ ਖੇਤਰਾਂ ਦੇ ਵਿੱਚ ਦੁਬਾਰਾ ਪਾਣੀ ਚੜ੍ਹ ਗਿਆ। ਹਾਲੇ ਤਾਂ ਪਿਛਲੇ ਹੜ੍ਹਾਂ ਦੇ ਝੰਬੇ ਹੋਏ ਕਿਸਾਨ ਨਾਰਮਲ ਜ਼ਿੰਦਗੀ ਦੇ ਵਿੱਚ ਨਹੀਂ ਆਏ ਸਨ ਕਿ ਦੁਬਾਰਾ ਤੋਂ ਉਹਨਾਂ ਖੇਤਰਾਂ ਦੇ ਵਿੱਚ ਪਾਣੀ ਚੜ੍ਹ ਗਿਆ। ਉੱਥੇ ਸੁਚੇਤ ਰਹਿਣ ਨੂੰ ਆਖਿਆ ਗਿਆ। ਅਜੇ ਤੱਕ ਸਰਕਾਰਾਂ ਇੱਕ ਦੂਜੇ ਦੇ ਉੱਤੇ ਦੋਸ਼ ਪ੍ਰਤੀ ਦੋਸ਼ ਲਾ ਰਹੀਆਂ ਨੇ। ਪੰਜਾਬ ਦੀ ਸਰਕਾਰ ਕਹਿੰਦੀ ਹੈ ਕਿ ਕੇਂਦਰ ਸਰਕਾਰ ਸਾਨੂੰ ਕੱਖ ਨਹੀਂ ਦੇ ਰਿਹਾ।
ਤੇ ਕੇਂਦਰ ਸਰਕਾਰ ਕਹਿੰਦੀ ਆ ਪਹਿਲਾਂ ਹੀ ਪੈਸੇ ਬਥੇਰੇ ਆ ਤੁਹਾਡੇ ਕੋਲ ਦਿੱਤੇ ਵੇ, ਉਹਦੇ ਵਿੱਚੋਂ ਖਰਚੋ। ਇਸ ਦੋਨਾਂ ਸਰਕਾਰਾਂ ਦੀ ਲੜਾਈ ਦੇ ਵਿੱਚ ਨੁਕਸਾਨ ਕਿਹਦਾ ਹੋ ਰਿਹਾ? ਪੰਜਾਬ ਦੇ ਲੋਕਾਂ ਦਾ। ਪਰ ਸਾਡੇ ਪੰਜਾਬ ਦੇ ਲੋਕ, ਖਾਸ ਕਰ ਸਮਾਜ ਸੇਵੀ ਸੰਸਥਾਵਾਂ, ਸਿੱਖ ਸੰਸਥਾਵਾਂ ਤੇ ਹੋਰਾਂ ਨੇ ਜਿਸ ਤਰੀਕੇ ਦੇ ਨਾਲ ਆਪਣੇ ਭਰਾਵਾਂ ਦੀ ਮਦਦ ਕੀਤੀ ਹੈ, ਇਹਦੇ ਬਾਰੇ ਕਹਿ ਸਕਦੇ ਹਾਂ ਕਿ ਇਹ ਕੁਦਰਤ ਦੇ ਕਿਸੇ ਖਾਸ ਅਚੰਭੇ ਤੋਂ ਘੱਟ ਨਹੀਂ।
ਜੀ
ਕੁਦਰਤ ਨੇ ਉਹਨਾਂ ਨੂੰ ਮੌਕਾ ਦਿੱਤਾ ਤੇ ਉਹਨਾਂ ਦੇ ਹਿੱਸੇ ਇਹ ਸੇਵਾ ਆਈ। ਉਹਨਾਂ ਨੇ ਦਿਲ ਖੋਲ੍ਹ ਕੇ ਆਪਣੇ ਭਰਾਵਾਂ ਲਈ ਦਾਨ ਕੀਤਾ। ਔਰ ਸਰਕਾਰਾਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ, ਇਹਨਾਂ ਦੀ ਤਾਂ ਛੱਤੀ ਰਾਸ ਸੀ, ਲਾਲਚ ਵਗੈਰਾ ਹੋ ਸਕਦੇ ਆ, ਪਰ ਮੇਰੇ ਮਾਣਯੋਗ ਭਰਾਵੋ, ਜਿਹੜਾ ਤੁਸੀਂ ਕੰਮ ਕੀਤਾ, ਮਾਨਵਤਾ ਦਾ ਪਰਚਮ ਨੀਵਾਂ ਨਹੀਂ ਹੋਣ ਦਿੱਤਾ ਤੇ ਤੁਸੀਂ ਜਿਹੜਾ ਕੁਝ ਕੀਤਾ ਇਹ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ।
ਜੀ ਬਿਲਕੁਲ। ਢਿੱਲੋਂ ਸਾਹਿਬ, ਉਧਰ ਜ਼ਿਮਨੀ ਚੋਣਾਂ ਦੀ ਗੱਲ ਕਰ ਲਈਏ ਜੋ ਕਿ ਤਰਨਤਾਰਨ ਦੇ ਵਿੱਚ ਹੋਣ ਵਾਲੀਆਂ ਨੇ, ਉਸ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਸਿਆਸਤ ਗਰਮਾ ਚੁੱਕੀ ਹੈ ਤੇ ਆਪਣੇ ਆਪਣੇ ਉਮੀਦਵਾਰ ਐਲਾਨੇ ਜਾ ਰਹੇ ਨੇ। ਇਸੇ ਵਿਚਾਲੇ ਅੱਜ ਆਮ ਆਦਮੀ ਪਾਰਟੀ ਨੇ ਵੀ ਆਪਣਾ ਉਮੀਦਵਾਰ ਐਲਾਨ ਦਿੱਤਾ। ਆਖਿਰਕਾਰ ਉਸ ਉਮੀਦਵਾਰ ਬਾਰੇ ਥੋੜੀ ਜਿਹਾ ਚਾਨਣਾ ਪਾਇਆ ਜਾਵੇ।
ਹੁਣ ਤਾਂ ਚਾਰ ਉਮੀਦਵਾਰ ਐਲਾਨੇ ਜਾ ਚੁੱਕੇ ਨੇ
ਜੀ।
ਜਿਹੜੇ ਇਹ ਆਮ ਆਦਮੀ ਪਾਰਟੀ ਹੈ। ਹੁਣ ਤੱਕ ਇਹਨਾਂ ਨੇ ਕਿਹਾ ਸੀ ਸਾਡੇ ਤਾਂ ਭਮੱਕੜ ਨੇ ਬਹੁਤ ਜ਼ਿਆਦਾ, ਅਸੀਂ ਆਮ ਲੋਕਾਂ ਦੇ ਵਿੱਚੋਂ ਅੱਗੇ ਲੈ ਕੇ ਆਵਾਂਗੇ, ਅਸੀਂ ਤਾਂ ਗੁਰੂ ਸਾਹਿਬ ਦੇ ਰਾਹ ਤੇ ਚੱਲਦੇ ਹਾਂ। ਜੇ ਪਿਛਲਾ ਇਤਿਹਾਸ ਦੇਖੀਏ ਹੁਣ ਤੱਕ ਦਾ, ਭਾਵੇਂ ਜਲੰਧਰ ਦੀ ਚੋਣ ਦੇਖ ਲਓ, ਗਿੱਦੜਬਾਹੇ ਦੀ ਦੇਖ ਲਓ ਤੇ ਕਈ ਹੋਰਨਾਂ ਖੇਤਰਾਂ ਦੀ ਵੇਖ ਲਓ, ਇਹਨਾਂ ਨੇ ਉਮੀਦਵਾਰ ਦੂਜੀਆਂ ਪਾਰਟੀਆਂ ਚੋਂ ਲਿਆਂਦੇ ਆ।
ਜੀ।
ਹੁਣ ਤਾਂ ਇਹ ਸਰਕਾਰ ਨੂੰ ਸਾਢੇ ਤਿੰਨ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਤੁਸੀਂ ਆਪਣੇ ਵਿੱਚੋਂ ਕੋਈ ਉਮੀਦਵਾਰ ਕਿਉਂ ਨਾ ਚੁਣ ਸਕੇ? ਅਕਾਲੀ ਦਲ ਚੋਂ ਲਿਆਂਦੇ ਹੋਏ ਹਰਮੀਤ ਸਿੰਘ ਸੰਧੂ ਨੂੰ ਇਹਨਾਂ ਨੇ ਆਪਣਾ ਉਮੀਦਵਾਰ ਬਣਾਤਾ। ਉਧਰੋਂ ਅਕਾਲੀ ਦਲ ਨੇ ਵੀ ਧਾਰ ਵਾਲਾ ਕੰਮ ਜਿਹੀ ਕੀਤਾ, ਪ੍ਰਿੰਸੀਪਲ ਸੁਖਵਿੰਦਰ ਕੌਰ। ਭਾਰਤੀ ਜਨਤਾ ਪਾਰਟੀ ਵੱਲੋਂ ਹਰਜੀਤ ਸਿੰਘ ਸੰਧੂ।
ਤੇ ਕਾਂਗਰਸ ਪਾਰਟੀ ਨੇ ਵੀ ਆਪਣਾ ਉਮੀਦਵਾਰ ਐਲਾਨਤਾ। ਉਹਨਾਂ ਨੇ ਕਰਨਵੀਰ ਸਿੰਘ ਬੁਰਜ ਨੂੰ ਆਪਣਾ ਉਮੀਦਵਾਰ ਬਣਾ ਲਿਆ। ਚਰਚਾ ਪਹਿਲਾਂ ਇਹ ਚੱਲਦੀ ਸੀ ਕਿ ਅਕਾਲੀ ਦਲ ਦੇ ਵਿੱਚੋਂ ਸ਼ਾਮਲ ਹੋਏ ਅਨਿਲ ਜੋਸ਼ੀ, ਉਹਨਾਂ ਨੂੰ ਉਮੀਦਵਾਰ ਬਣਾਇਆ ਜਾ ਸਕਦਾ, ਪਰ ਉਹਨਾਂ ਨੇ ਕਰਨਵੀਰ ਬੁਰਜ ਨੂੰ ਆਪਣਾ ਉਮੀਦਵਾਰ ਬਣਾ ਲਿਆ।
ਜੀ
ਚਾਰ ਪਾਰਟੀਆਂ ਦੇ ਉਮੀਦਵਾਰ ਐਲਾਨੇ ਜਾ ਚੁੱਕੇ ਨੇ। ਅਜੇ ਦੂਜੀਆਂ ਪਾਰਟੀਆਂ, ਖਾਸ ਕਰ ਭਾਈ ਅੰਮ੍ਰਿਤਪਾਲ ਸਿੰਘ ਦਾ ਧੜਾ, ਉਹਨਾਂ ਦੀ ਹਾਲੇ ਆਪਾਂ ਕਹਿ ਸਕਦੇ ਹਾਂ ਕਿ ਉਮੀਦਵਾਰ ਮੈਦਾਨ 'ਚ ਆਉਣਾ ਬਾਕੀ ਹੈ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਮੁੱਖ ਚੋਣ ਕਮਿਸ਼ਨ ਦੀ ਗੱਲ ਕਰੀਏ ਤਾਂ ਮੁੱਖ ਚੋਣ ਕਮਿਸ਼ਨ ਨੇ ਜਿਹੜਾ ਬਿਹਾਰ ਦਾ ਦੌਰਾ ਕੀਤਾ ਹੈ।
ਭਾਰਤ ਦੇ ਮੁੱਖ ਚੋਣ ਕਮਿਸ਼ਨਰ ਗਿਆਨੇਸ਼ ਕੁਮਾਰ,
ਜੀ
ਉਹਨਾਂ ਦੇ ਨਾਲ ਦੂਜੇ ਦੋ ਹੋਰ ਕਮਿਸ਼ਨਰ, ਜਿਨ੍ਹਾਂ 'ਚ ਇੱਕ ਪੰਜਾਬ ਵਾਲੇ ਮਿਸਟਰ ਸੁਖਬੀਰ ਸਿੰਘ ਸੰਧੂ ਵੀ ਨੇ, ਇੱਕ ਹੋਰ, ਇਹ ਚੋਣ ਕਮਿਸ਼ਨ ਬਿਹਾਰ ਦੇ ਵਿੱਚ ਪਹੁੰਚਿਆ ਹੋਇਆ ਹੈ। ਇਹਨਾਂ ਨੇ ਕੱਲ੍ਹ ਕਈ ਸਿਆਸੀ ਪਾਰਟੀਆਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਕਈਆਂ ਦੇ ਨਾਲ ਮੁਲਾਕਾਤ ਕਰਨੀ ਹੈ। ਇਹਨਾਂ ਦੇ ਬਿਹਾਰ ਜਾਣ ਤੋਂ ਇਹ ਪਤਾ ਲੱਗਦਾ ਕਿ ਨੇੜੇ ਭਵਿੱਖ ਦੇ ਵਿੱਚ ਕਦੋਂ ਵੀ ਕਦੋਂ ਵੀ ਜਿਹੜੀ ਚੋਣ ਹੈ ਉਹ ਐਲਾਨੀ ਜਾ ਸਕਦੀ ਹੈ। ਔਰ ਅਸੀਂ ਦੇਖਿਆ ਕਿ ਪਿਛਲੇ ਸਮੇਂ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਲਗਾਤਾਰ ਬਿਹਾਰ ਵਾਸਤੇ ਭਾਰਤ ਦੇ ਖਜ਼ਾਨੇ ਦਾ ਮੂੰਹ ਖੋਲੀ ਬੈਠੇ ਹੈ। ਹੜ੍ਹ ਪੀੜਤਾਂ ਨੂੰ ਕੁਝ ਦੇਣ ਜਾਂ ਨਾ ਦੇਣ, ਇਸ ਤੋਂ ਪਹਿਲਾਂ ਉਹਨਾਂ ਨੇ ਉਨਤਾਲੀ ਹਜ਼ਾਰ ਕਰੋੜ ਰੁਪਈਆ ਕੁਝ ਸਮਾਂ ਪਹਿਲਾਂ ਐਲਾਨਿਆ, ਬਾਹਠ ਹਜ਼ਾਰ ਕਰੋੜ ਕੱਲ੍ਹ ਹੋਰ ਐਲਾਨਤਾ।
ਜੀ
ਸੋ ਲਗਾਤਾਰਤਾ ਦੇ ਵਿੱਚ ਬਿਹਾਰ, ਕਿਉਂਕਿ ਇਸ ਵੇਲੇ ਇਹਨਾਂ ਨੇ ਇਹ ਮਨ ਬਣਾਇਆ ਹੋਇਆ ਕਿ ਅਸੀਂ ਚੋਣ ਜਿੱਤਣੀ ਹੈ ਬਿਹਾਰ ਦੀ, ਉਹਦੇ ਉੱਤੇ ਸਾਰਾ ਦਾਰੋਮਦਾਰ ਟਿਕਿਆ ਹੋਇਆ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ ਦੇਸ਼ ਭਰ ਦੇ ਵਿੱਚ ਬੀਤੇ ਦਿਨ ਹੀ ਜਿਹੜਾ ਦੁਸਹਿਰੇ ਦਾ ਤਿਉਹਾਰ ਮਨਾਇਆ ਗਿਆ, ਕਾਫੀ ਜ਼ਿਆਦਾ ਰੌਣਕਾਂ ਲੱਗੀ ਹੈ ਤੇ ਲੋਕਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ।
ਦੇਖੋ, ਦੁਸਹਿਰਾ ਤਕਰੀਬਨ ਦੀਵਾਲੀ ਤੋਂ ਵੀਹ ਕੁ ਦਿਨ ਪਹਿਲਾਂ ਮਨਾਇਆ ਜਾਂਦਾ ਹੈ।
ਦੇਸੀ ਤਿੱਥਾਂ ਦੇ ਮੁਤਾਬਕ ਪਹਿਲਾਂ ਸ਼ਰਾਧ ਆਉਂਦੇ ਨੇ, ਸ਼ਰਾਧਾਂ ਤੋਂ ਬਾਅਦ ਨਰਾਤੇ ਸ਼ੁਰੂ ਹੁੰਦੇ ਨੇ ਤੇ ਕਿਹਾ ਜਾਂਦਾ ਕਿ ਨੌ ਨਰਾਤੇ ਮਾਤਾ ਦੇ, ਦਸਵਾਂ ਦੁਸਹਿਰਾ। ਹਾਲ ਹੀ ਦੇ ਵਿੱਚ ਅਸੀਂ ਦੁਸਹਿਰੇ ਦਾ ਪਵਿੱਤਰ ਤਿਉਹਾਰ ਮਨਾ ਕੇ ਹਟੇ ਹਾਂ। ਵੱਖ-ਵੱਖ ਥਾਵਾਂ ਦੇ ਉੱਤੇ ਇਹਨਾਂ ਨੇ ਰਾਵਣ ਦੇ ਪੁਤਲੇ ਸਾੜੇ ਔਰ ਰਾਵਣ ਬਾਰੇ ਬਹੁਤ ਸਾਰੇ ਲੋਕ ਉਹਨੂੰ ਬਹੁਤ ਵੱਡਾ ਵਿਦਵਾਨ ਸਮਝਦੇ ਆ।
ਜੀ।
ਕਈ ਥਾਵਾਂ ਦੇ ਉੱਤੇ ਰਾਵਣ ਦੀ ਪੂਜਾ ਵੀ ਹੁੰਦੀ ਹੈ। ਉਹਨਾਂ ਨੇ ਠੀਕ ਹੈ ਬੰਦੇ ਤੋਂ ਕੋਈ ਗਲਤੀ ਹੋ ਗਈ, ਔਰ ਜਿਹੜਾ ਦੁਸਹਿਰਾ ਤਿਉਹਾਰ ਹੈ ਆਮ ਤੌਰ ਤੇ ਇਹੀ ਹੁੰਦਾ ਕਿ ਬਦੀ ਦੇ ਉੱਤੇ ਨੇਕੀ ਦੀ ਜਿੱਤ। ਵੱਖ-ਵੱਖ ਥਾਵਾਂ ਦੇ ਉੱਤੇ ਰਾਵਣ, ਕੁੰਭਕਰਨ, ਮੇਘਨਾਥ ਇਹਨਾਂ ਦੇ ਪੁਤਲੇ ਬਣਾ ਕੇ ਸਾੜੇ ਜਾਂਦੇ ਨੇ। ਇਹ ਪ੍ਰੋਸੀਜਰ, ਇਹ ਸਿਸਟਮ ਹਰ ਸਾਲ ਚੱਲਦਾ ਹੈ। ਕਈ ਵਾਰ ਦੇਖਣ ਨੂੰ ਮਿਲਦਾ ਹੈ ਕਿ ਜਿਹੜੇ ਲੋਕ ਰਾਵਣ ਨੂੰ ਸਾੜਨ ਵਾਸਤੇ ਅੱਗ ਲਾਉਣ ਜਾਂਦੇ ਨੇ, ਉਹਨਾਂ ਤੇ ਪੈਂਤੀ ਕਿਸਮ ਦੇ ਸਵਾਲ ਉੱਠਦੇ ਆ। ਕੀ ਅਸੀਂ ਅੱਜ ਵੀ ਉਹ ਬਿਰਤੀ ਖਤਮ ਕਰਤੀ ਹੈ ਜਿਹਦੇ ਬਾਰੇ ਉਦੋਂ ਇਹ ਸਾਰਾ ਕੁਝ ਕੀਤਾ ਗਿਆ ਸੀ? ਕਿ ਉਹ ਬਿਰਤੀਆਂ ਵਾਲੇ ਲੋਕ ਜਿਨ੍ਹਾਂ ਨੂੰ ਇਹ ਕਹਿ ਕੇ ਖਤਮ ਕੀਤਾ ਗਿਆ ਕਿ ਇਹ ਬਦੀ ਹੈ, ਉਹਦੇ ਉੱਤੇ ਨੇਕੀ ਦੀ ਜਿੱਤ ਹੈ, ਉਹ ਲੋਕ ਜਿਹੜੇ ਉੱਥੇ ਉਹਨੂੰ ਸਾੜਨ ਵਾਸਤੇ ਮੰਚਾਂ ਤੇ ਬੈਠੇ ਹੁੰਦੇ ਆ, ਕਿ ਉਹਨਾਂ ਦੇ ਕਿਰਦਾਰ ਬਹੁ ਗਿਣਤੀ 'ਚ ਇਸ ਤਰ੍ਹਾਂ ਨਹੀਂ ਹੁੰਦੇ ਕਿ ਉਹਨਾਂ ਤੇ ਵੀ ਸਵਾਲ ਖੜੇ ਹੁੰਦੇ ਆ? ਕੀ ਅਮੀਰ ਗਰੀਬ ਦੇ ਪਾੜੇ ਖਤਮ ਹੋ ਗਏ? ਕੀ ਧਰਮਾਂ ਦੇ ਨਾਂ ਤੇ ਲੜਾਈਆਂ ਬੰਦ ਹੋ ਗਈਆਂ? ਕੀ ਜਿਹੜਾ ਖਿੱਤਿਆਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਲੋਕਾਂ ਨੂੰ ਲੜਾਇਆ ਜਾ ਰਿਹਾ ਹੈ, ਇਹ ਸਾਰਾ ਕੁਝ ਖਤਮ ਹੋ ਗਿਆ? ਸੋ ਲਗਾਤਾਰਤਾ ਦੇ ਵਿੱਚ ਇਹ ਸਾਰਾ ਕੁਝ ਜਿਉਂ ਦੀ ਤਿਉਂ ਹੈ।
ਤੇ ਫਿਰ ਅਸੀਂ ਹਰ ਸਾਲ ਮਨਾਉਂਦੇ ਹਾਂ। ਬਿਹਤਰ ਇਹ ਹੈ ਕਿ ਜਿਹੜੀਆਂ ਬੁਰਾਈਆਂ ਅੱਜ ਵੀ ਸਮਾਜ ਨੂੰ ਖੋਖਲਾ ਕਰ ਰਹੀਆਂ ਨੇ, ਕਦੇ ਅਸੀਂ ਇਸ ਪਾਸੇ ਵੱਲ ਤੁਰਾਂਗੇ? ਔਰ ਅਸੀਂ ਹਰ ਸਾਲ ਰਾਵਣ, ਕੁੰਭਕਰਨ, ਮੇਘਨਾਥ ਦੇ ਪੁਤਲੇ ਸਾੜਦੇ ਹਾਂ, ਕਦੇ ਸੋਚਿਆ ਕਿ ਉਹਨਾਂ ਦੇ ਨਾਲ ਕਿੰਨਾ ਪ੍ਰਦੂਸ਼ਣ ਪੈਦਾ ਹੁੰਦਾ ਹੈ? ਕਿਸਾਨਾਂ ਤੇ ਦੋਸ਼ ਤਾਂ ਲੱਗ ਰਹੇ ਨੇ ਕਿ ਉਹ ਪਰਾਲੀ ਸਾੜਦੇ ਆ, ਪਰ ਜਿਹੜਾ ਇਹ ਕਦਮ ਚੱਕਿਆ ਜਾਂਦਾ, ਕਦੇ ਇਹਦੇ ਬਾਰੇ ਵੀ ਕਿਸੇ ਨੇ ਸੋਚਿਆ?
ਬਿਲਕੁਲ।
ਸੋ ਬਿਹਤਰ ਤਰੀਕਾ ਇਹ ਹੈ ਕਿ ਜਿਹੜੀਆਂ ਊਣਤਾਈਆਂ, ਜਿਹੜੀਆਂ ਗਲਤ ਗਤੀਵਿਧੀਆਂ ਨੇ, ਜਿਹੜੀਆਂ ਚੀਜ਼ਾਂ ਮਨੁੱਖਤਾ ਦੇ ਫਾਇਦੇ 'ਚ ਨਹੀਂ, ਮਨੁੱਖਤਾ ਦੇ ਉਲਟ ਜਾ ਕੇ ਕੰਮ ਕਰਦੀਆਂ ਨੇ, ਉਹਨਾਂ ਦੇ ਉੱਤੇ ਸਾਨੂੰ ਸੋਚ ਵਿਚਾਰ ਕੇ ਉਹਨਾਂ ਦੇ ਵਿੱਚ ਤਬਦੀਲੀ ਲਿਆਉਣ ਦੀ ਬੜੀ ਜ਼ਰੂਰਤ ਹੈ।
ਬਿਲਕੁਲ ਢਿੱਲੋਂ ਸਾਹਿਬ, ਉੱਧਰ ਕਿਹਾ ਜਾ ਰਿਹਾ ਕਿ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਿਆ, ਕਿਉਂਕਿ ਅਕਾਲੀ ਦਲ ਦੇ ਦੋ ਵੱਡੇ ਉਮੀਦਵਾਰਾਂ ਨੇ ਅਕਾਲੀ ਦਲ ਦਾ ਪੱਲਾ ਛੱਡ ਦਿੱਤਾ ਹੈ।
ਦੇਖੋ, ਇਹ ਕੋਮਲ ਉਮੀਦਵਾਰ ਨਹੀਂ, ਦੋ ਵੱਡੇ ਆਗੂ ਨੇ।
ਜੀ।
ਉਹਨਾਂ ਦੇ ਵਿੱਚੋਂ ਇੱਕ ਤਾਂ ਬਿਲਕੁਲ ਪਟਿਆਲੇ ਜ਼ਿਲ੍ਹੇ ਦੇ ਨਾਲ ਲੱਗਦਾ ਫਤਿਹਗੜ੍ਹ ਸਾਹਿਬ ਤੋਂ ਜਗਦੀਪ ਸਿੰਘ ਚੀਮਾ।
ਜੀ।
ਉਹਨਾਂ ਦੇ ਪਿਤਾ ਸਰਦਾਰ ਰਣਧੀਰ ਸਿੰਘ ਚੀਮਾ ਮੰਤਰੀ ਕਈ ਵਾਰ ਰਹੇ ਹੈ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬਹੁਤ ਨਜ਼ਦੀਕੀਆਂ ਚੋਂ ਮੰਨੇ ਜਾਂਦੇ ਸੀ।
ਜੀ।
ਦੂਜਾ ਅੰਮ੍ਰਿਤਸਰ ਦੇ ਵਿੱਚ ਸਾਬਕਾ ਮੰਤਰੀ, ਪਹਿਲਾਂ ਉਹ ਭਾਜਪਾ ਦੇ ਹੁੰਦੇ ਸੀ, ਬਾਅਦ ਦੇ ਵਿੱਚ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਵਿੱਚ ਸ਼ਾਮਲ ਕਰਾ ਲਿਆ ਕਿ ਹਿੰਦੂ ਸਿੱਖ ਏਕਤਾ ਪਕਾਉਣੀ ਹੈ। ਅਨਿਲ ਜੋਸ਼ੀ। ਜਿਹੜੇ ਜਗਦੀਪ ਚੀਮਾ ਨੇ, ਉਹਨਾਂ ਨੇ ਅਕਾਲੀ ਦਲ ਤੋਂ ਕਿਨਾਰਾ ਕਰ ਲਿਆ ਤੇ ਅਨਿਲ ਜੋਸ਼ੀ ਨੇ ਅਕਾਲੀ ਦਲ ਤੋਂ ਇਕੱਲਾ ਕਿਨਾਰਾ ਨਹੀਂ ਕੀਤਾ, ਉਹ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ। ਰਾਹੁਲ ਗਾਂਧੀ ਨੇ ਮੁਲਾਕਾਤ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਕਾਂਗਰਸ ਦਾ ਪੱਲਾ ਫੜ ਲਿਆ।
ਜੀ ਬਿਲਕੁਲ ਢਿੱਲੋਂ ਸਾਹਿਬ, ਉੱਧਰ ਕਿਹਾ ਜਾ ਰਿਹਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜੀ ਹੈ ਤਿੰਨ ਮੈਂਬਰੀ ਵਰਕਿੰਗ ਕਮੇਟੀ ਦਾ ਗਠਨ ਕਰ ਦਿੱਤਾ ਹੈ ਤੇ ਐਲਾਨ ਕੀਤਾ ਹੈ।
ਕਰਦਾ ਕਰੀਏ ਸਰ?
ਹੂੰ ਹੂੰ
ਬਿਲਕੁਲ ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ, ਕਿਹਾ ਜਾ ਰਿਹਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਜਿਹੜਾ ਤਿੰਨ ਮੈਂਬਰੀ ਕਮੇਟੀ ਵਰਕਿੰਗ ਦਾ ਐਲਾਨ ਕਰ ਦਿੱਤਾ ਹੈ।
ਗਿਆਨੀ ਹਰਪ੍ਰੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਉਹਦੇ ਪ੍ਰਧਾਨ ਬਣਾਏ ਗਏ ਸਨ।
ਜੀ।
ਪ੍ਰਧਾਨ ਬਣਨ ਤੋਂ ਬਾਅਦ ਉਹਨਾਂ ਨੇ ਪਾਰਟੀ ਦਾ ਢਾਂਚਾ ਅੱਗੇ ਸਥਾਪਿਤ ਕਰਨ ਦਾ ਯਤਨ ਕੀਤਾ। ਹੁਣ ਉਹਨਾਂ ਨੇ ਇਕੱਤੀ ਮੈਂਬਰੀ ਇੱਕ ਕਮੇਟੀ, ਵਰਕਿੰਗ ਕਮੇਟੀ ਜਿਹਨੂੰ ਕਹਿੰਦੇ ਆ, ਦਸ ਮੈਂਬਰ ਉਹਨਾਂ ਨੇ ਆਪ ਦੇ, ਪੰਦਰਾਂ ਦੇ ਕਰੀਬ ਵਿਸ਼ੇਸ਼ ਨਿਯੰਤਰਣ ਮੈਂਬਰ ਚੁਣੇ ਨੇ।
ਜੀ।
ਔਰ ਦੇਖਣ ਵਿੱਚ ਆਇਆ ਇਸ ਕਮੇਟੀ ਦੇ ਵਿੱਚ ਬਹੁ ਗਿਣਤੀ ਉਹਨਾਂ ਵਿਅਕਤੀਆਂ ਨੂੰ ਥਾਂ ਦਿੱਤੀ ਹੈ ਜਿਹੜੀ ਨੌਜਵਾਨ ਹੈ, ਨਵੇਂ ਨੇ। ਇਹ ਨਹੀਂ ਜਿਹੜੇ ਬਾਬੇ ਆਦਮ ਬੇਲ ਤੋਂ ਤੁਰੇ ਆਉਂਦੇ ਆ ਉਹਨਾਂ ਨੂੰ ਹੀ ਲਿਆ ਜਾਵੇ। ਇਹਦੇ ਵਿੱਚ ਨੌਜਵਾਨਤਾ ਵੀ ਲਿਆਂਦੀ ਗਈ ਹੈ। ਸੋ ਉਹਨਾਂ ਨੇ ਇਸ ਕਮੇਟੀ ਦਾ ਐਲਾਨ ਕਰਤਾ ਔਰ ਬਹੁਤ ਸਾਰੇ ਉਹ ਬੰਦੇ ਨੇ ਜਿਨ੍ਹਾਂ ਦੇ ਚੰਗੇ ਕੰਮ ਨੇ। ਉਹਦੇ ਵਿੱਚ ਬਹੁਤ ਸਾਰੇ ਨਾਮਵਰ ਸ਼ਖਸੀਅਤਾਂ ਵੀ ਨੇ ਜਿਨ੍ਹਾਂ ਦਾ ਆਪੋ ਆਪਣੇ ਖੇਤਰਾਂ ਦੇ ਵਿੱਚ ਇੱਕ ਵੱਡਾ ਨਾਂ ਆ। ਖੈਰ, ਹੁਣ ਤੱਕ ਰੌਲਾ ਪੈਂਦਾ ਸੀ ਕਿ ਇਹ ਆਪਣੀ ਟੀਮ ਨਹੀਂ ਬਣਾ ਸਕੇ। ਹੁਣ ਜੇ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੀ ਟੀਮ ਬਣਾਈ ਹੈ ਤਾਂ ਨਵੇਂ ਤਰ੍ਹਾਂ ਦੇ ਸਵਾਲ ਆ ਜਾਂਦੇ ਆ, ਪਰ ਉਹਨਾਂ ਨੇ ਜਿਸ ਤਰੀਕੇ ਨਾਲ ਬਣਾਇਆ, ਜਿਹੜੇ ਪੁਰਾਣੇ ਘਾਗ ਆਗੂ ਨੇ ਉਹ ਕਹਿੰਦੇ ਉਹਨਾਂ ਤੋਂ ਸੇਵਾਵਾਂ ਕਿਤੇ ਹੋਰ ਲਈਆਂ ਜਾਣਗੀਆਂ।
ਬਿਲਕੁਲ ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ, ਭਾਰਤ ਸਰਕਾਰ ਨੇ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਸਿੱਖ ਜਥੇਬੰਦੀਆਂ ਨੂੰ, ਉਹਨਾਂ ਦੇ ਜਥਿਆਂ ਨੂੰ ਇਜਾਜ਼ਤ ਦੇ ਦਿੱਤੀ ਗਈ ਹੈ।
ਦੇਖੋ, ਸਾਨੂੰ ਪਤਾ ਹੈਗਾ ਕਿ ਹਰ ਸਾਲ ਕੁਝ ਖਾਸ ਸਮਾਗਮਾਂ ਦੇ ਉੱਤੇ ਸਿੱਖ ਸ਼ਰਧਾਲੂ ਜਥੇ ਦੇ ਰੂਪ ਦੇ ਵਿੱਚ ਪਾਕਿਸਤਾਨ ਦੇ ਦੌਰੇ ਤੇ ਜਾਂਦੇ ਨੇ। ਤਕਰੀਬਨ ਦਸ ਕੁ ਦਿਨ ਦਾ ਇਹਨਾਂ ਦਾ ਪ੍ਰੋਗਰਾਮ ਹੁੰਦਾ ਹੈ। ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਸਮਾਗਮ ਮਨਾਉਂਦੇ ਹੈ, ਗੁਰ ਪੰਚਮ ਪਾਤਸ਼ਾਹ ਦਾ ਲਾਹੌਰ ਵਿਖੇ, ਤੇ ਜਿਹੜਾ ਸਭ ਤੋਂ ਅਹਿਮ ਹੁੰਦਾ ਹੈ ਉਹ ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ।
ਜਦੋਂ ਤੋਂ ਭਾਰਤ ਪਾਕਿਸਤਾਨ ਦੇ ਸਬੰਧਾਂ ਵਿੱਚ ਕੁਝ ਕੁੜੱਤਣ ਆਈ, ਪਹਿਲਗਾਮ ਹਮਲਾ ਹੋਇਆ, ਉਹ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਨੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ, ਜਿਹੜਾ ਕਿ ਪੰਜ ਨਵੰਬਰ ਨੂੰ ਆ ਰਿਹਾ ਹੈ, ਉਹਦੇ ਵਾਸਤੇ ਜਥਾ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼ਰਧਾਲੂਆਂ ਤੋਂ ਪਾਸਪੋਰਟ ਆਪਣੇ ਕੋਲ ਲੈ ਲਏ ਸਨ। ਬਾਅਦ ਦੇ ਵਿੱਚ ਐਲਾਨ ਕਰਤਾ ਕਿ ਜਦੋਂ ਜਾਣਾ ਹੀ ਨਹੀਂ, ਆਪੋ ਆਪਣੇ ਪਾਸਪੋਰਟ ਵਾਪਸ ਲੈ ਜਾਓ। ਹੁਣ ਫਿਰ ਉਹਨਾਂ ਨੇ, ਭਾਰਤ ਨੇ ਆਗਿਆ ਦਿੱਤੀ ਹੈ, ਜਿਹਦਾ ਸਾਰੀਆਂ ਹੀ ਜਥੇਬੰਦੀਆਂ, ਉਹ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣ, ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਵੇ, ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਸਮੇਤ ਵੱਖ-ਵੱਖ ਆਗੂਆਂ ਨੇ ਇਸ ਗੱਲ ਦੀ ਪ੍ਰਸ਼ੰਸਾ ਕੀਤੀ ਹੈ ਕਿ ਦੇਰ ਆਏ ਦਰੁਸਤ ਆਏ। ਚਲੋ ਇਹ ਆਗਿਆ ਤਾਂ ਹੁਣ ਦਿੱਤੀ ਗਈ ਹੈ, ਦੇਖਦੇ ਹਾਂ, ਕਹਿ ਕਹਿ ਸਕਦੇ ਹਾਂ ਕਿ ਭਾਰਤ ਨੇ ਇਹ ਜਿਹੜਾ ਭਾਵੇਂ ਦੇਰੀ ਨਾਲ ਹੀ ਕਦਮ ਚੱਕਿਆ, ਇੱਕ ਚੰਗਾ ਕਦਮ ਚੱਕਿਆ। ਇਸ ਤਰ੍ਹਾਂ ਦੇ ਕਦਮ ਚੰਗੇ ਵਾਸਤੇ ਹੀ ਮੰਨੇ ਜਾਂਦੇ ਨੇ।
ਜੀ ਬਿਲਕੁਲ ਢਿੱਲੋਂ ਸਾਹਿਬ, ਉੱਧਰ ਕਿਹਾ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਕਿਸਾਨ ਆਗੂ Rajewal ਦੇ ਨਾਲ ਮੁਲਾਕਾਤ ਕੀਤੀ ਹੈ, ਜੋ ਕਾਫੀ ਜ਼ਿਆਦਾ ਸਿਆਸੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਦੇਖੋ, ਸੁਖਬੀਰ ਸਿੰਘ ਬਾਦਲ ਆਪਣੇ ਅਕਾਲੀ ਦਲ ਨੂੰ ਮੁੜ ਪੈਰਾਂ ਸਿਰ ਖੜੇ ਕਰਨ ਲਈ ਕਾਫੀ ਯਤਨਾਂ ਦੇ ਵਿੱਚ ਲੱਗਿਆ ਹੋਇਆ। ਹਾਲਾਂਕਿ BalbirSinghRajewal ਇੱਕ ਵੱਡੇ ਕਿਸਾਨ ਆਗੂ ਨੇ, ਉਹਨਾਂ ਪੁਰਾਣੇ ਆਗੂਆਂ ਚੋਂ ਹੈ ਜਿਹੜੇ ਦੋ ਹੀ ਹੁੰਦੇ ਸੀ, ਇੱਕ ਅਜਮੇਰ ਸਿੰਘ ਲੱਖੋਵਾਲ ਆ, ਹਰਿੰਦਰ ਲੱਖੋਵਾਲ ਦੇ ਪਿਤਾ ਜੀ, ਉਹਨਾਂ ਨੂੰ ਕਾਫੀ ਲੰਬਾ ਸਮਾਂ ਪੰਜਾਬ ਰਾਜ ਮੰਡੀ ਬੋਰਡ ਦੇ ਚੇਅਰਮੈਨ ਦਾ ਅਹੁਦਾ ਵੀ ਮਿਲਿਆ ਸੀ ਅਕਾਲੀ ਭਾਜਪਾ ਸਰਕਾਰ ਮੌਕੇ। ਜਦੋਂ ਕਿਸਾਨ ਮੋਰਚਾ ਲੱਗਿਆ ਦੋ ਹਜ਼ਾਰ ਵੀਹ ਦੇ ਵਿੱਚ, ਦਿੱਲੀ ਦੇ ਵਿੱਚ ਗਏ, ਤਿੰਨ ਖੇਤੀ ਕਾਨੂੰਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲਿਆਂਦੇ ਤਾਂ ਕਿਸਾਨੀ ਨੇ ਉਹਦਾ ਵਿਰੋਧ ਕੀਤਾ। ਸੁਖਬੀਰ ਸਿੰਘ ਬਾਦਲ ਦੇ ਪਿਤਾ ਸ੍ਰੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਤੇ ਖੁਦ ਆਪ ਤੇ ਧਰਮ ਪਤਨੀ ਬਾਰੇ ਇਹ ਇਲਜ਼ਾਮ ਸਨ ਕਿ ਜਦੋਂ ਕੇਂਦਰੀ ਮੰਤਰੀ ਮੰਡਲ ਦੇ ਵਿੱਚ ਇਹ ਬਿੱਲ ਪਾਸ ਹੋਏ, ਇਹ ਲਿਆਂਦੇ ਗਏ ਕਾਨੂੰਨ, ਤਾਂ ਬੀਬੀ ਜੀ ਉਹਦਾ ਹਿੱਸਾ ਸੀ, ਵਿਰੋਧ ਨਾ ਕਰ ਸਕੇ। ਇੱਥੋਂ ਤੱਕ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਵੀ ਕਹਾਤਾ, ਇਹ ਤਾਂ ਕਾਨੂੰਨ ਬੜੇ ਵਧੀਆ ਨੇ ਜੀ, ਮੋਦੀ ਸਾਹਿਬ ਨੇ ਤਾਂ ਕਿਸਾਨਾਂ ਦੀ ਕਾਇਆ ਕਲਪ ਕਰ ਦੇਣੀ ਹੈ। ਇਹ ਸਾਡੇ ਆਮ ਵੀ ਹੁੰਦਾ ਜਦੋਂ ਫਸਲਾਂ ਦਾ ਭਾਅ ਵੱਧਦਾ, ਜੇ ਤਾਂ ਭਾਈਵਾਲ ਪਾਰਟੀ ਹੋਵੇ, ਆਹ ਤਾਂ ਕਮਾਲ ਇਹ ਕਰਤੀ ਹੈ ਐਤਕੀਂ ਕੇਂਦਰ ਸਰਕਾਰ ਨੇ। ਤੇ ਜੇ ਹੋਵੇ ਵਿਰੋਧੀਆਂ ਦੀ, ਫਿਰ ਜਵਾਬ ਆਉਂਦਾ, ਐਦੂ ਵੱਡਾ ਕੋਝਾ ਮਜ਼ਾਕ ਕਿਸਾਨਾਂ ਨਾਲ ਕੀ ਹੋ ਸਕਦਾ ਹੈ।
ਬਿਲਕੁਲ।
ਭਾਵੇਂ ਆਪਦੇ ਭਾਈਵਾਲਾਂ ਨੇ ਵੀਹ ਰੁਪਏ ਵਧਾਏ ਹੋਣ ਤੇ ਦੂਜਿਆਂ ਨੇ ਸੌ ਵਧਾਇਆ ਹੋਵੇ। ਸੋ ਇਹ ਜਿਹੜੀ ਮੁਲਾਕਾਤ ਹੋਈ ਹੈ, ਭਾਵੇਂ ਉਹਦੀ ਗੱਲ ਸਾਹਮਣੇ ਆਈ ਹੈ ਕਿ Rajewal ਹੋਰਾਂ ਦਾ ਬਿਆਨ ਆਇਆ ਕਿ ਮੈਂ ਤਾਂ ਕਿਹਾ ਕਿ ਦੋਵੇਂ ਭਾਈ ਇਕੱਠੇ ਹੋ ਜਾਓ। ਸੋ ਕਿਉਂਕਿ ਜਗਦੀਪ ਸਿੰਘ ਚੀਮਾ ਬਿਲਕੁਲ ਉਸੇ ਖੇਤਰ ਚੋਂ ਹੈ, ਲਗਾਤਾਰਤਾ ਦੇ ਵਿੱਚ ਅਕਾਲੀ ਦਲ ਦਾ ਨਿਘਾਰ ਹੁੰਦਾ ਜਾ ਰਿਹਾ ਹੈ ਤੇ ਸੁਖਬੀਰ ਸਿੰਘ ਬਾਦਲ ਨੇ ਇੱਕ ਨਵੀਂ ਚਰਚਾ ਛੇੜਨੀ ਸੀ, ਉਹ Rajewal ਸਾਹਿਬ ਨੂੰ ਮਿਲ ਲਏ। ਕੀ Rajewal ਸਾਹਿਬ ਦੇ ਮਿਲਣ ਦੇ ਨਾਲ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਸਮੂਹ ਆਗੂ ਨੇ ਉਹ ਸਾਰੇ ਦੇ ਸਾਰੇ ਸੁਖਬੀਰ ਸਿੰਘ ਬਾਦਲ ਦੇ ਨਾਲ ਤੁਰਨਗੇ?
ਬਿਲਕੁਲ।
ਇਹਦੇ ਬਾਰੇ ਤਾਂ ਸੋਚਣ ਵਾਲਾ ਵਿਸ਼ਾ, ਭਵਿੱਖ ਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ, ਸੋ ਆਉਣ ਵਾਲਾ ਸਮਾਂ ਦੱਸੇਗਾ। ਇਹਦੇ ਵਿੱਚ ਕੋਮਲ ਕਿ ਠੀਕ ਹੈ, ਸਿਆਸੀ ਹਲਕਿਆਂ ਦੇ ਵਿੱਚ ਇਹਦੀ ਚਰਚਾ ਜ਼ਰੂਰ ਹੈ, ਕਿਉਂਕਿ ਬਲਬੀਰ ਸਿੰਘ Rajewal ਵੀ ਇੱਕ ਸਿਆਸਤ ਦੇ ਵਿੱਚ ਆ ਗਏ ਸਨ, ਉਹਨਾਂ ਨੇ ਵੀ ਦੋ ਹਜ਼ਾਰ ਬਾਈ ਦੇ ਵਿੱਚ ਚੋਣ ਲੜੀ, ਇੱਕ ਵੱਖਰੀ ਗੱਲ ਹੈ ਕਿ ਉਹ ਜਿੱਤ ਨਾ ਸਕੇ। ਹਾਲਾਂਕਿ ਉਹਨਾਂ ਬਾਰੇ ਚਰਚਾ ਇਹ ਚੱਲਦੀ ਸੀ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ Rajewal ਸਾਹਿਬ ਨੂੰ ਚੋਣ ਜਿਤਾ ਕੇ ਪੰਜਾਬ ਦੀ ਬਾਗਡੋਰ ਦੇਣਾ ਚਾਹੁੰਦੇ ਸਨ, ਪਰੰਤੂ ਉਹ ਮਾਮਲਾ ਸਿਰੇ ਨਹੀਂ ਚੜ੍ਹ ਸਕਿਆ।
ਜੀ ਬਿਲਕੁਲ ਢਿੱਲੋਂ ਸਾਹਿਬ, ਇਸ ਪ੍ਰੋਗਰਾਮ ਦੇ ਵਿੱਚ ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ, ਮਿਹਰਬਾਨੀ ਜੀ।
ਸੋ ਦਰਸ਼ਕੋ, ਇਸ ਹਫਤੇ ਦੀ ਸਰਗਰਮੀਆਂ ਦੇ ਵਿੱਚ ਫਿਲਹਾਲ ਇੰਨਾ ਹੀ। ਫਿਰ ਮਿਲਾਂਗੇ ਅਗਲੇ ਹਫਤੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।